Kapurthala ਦੇ ਕਾਂਜਲੀ ਪੁਲ ਤੇ ਦੋ ਧਿਰਾਂ ਦਰਮਿਆਨ ਖੂਨੀ ਝੜਪ ਹੋਈ ਹੈ, ਜਿਸ ਵਿੱਚ ਇੱਕ ਮਹਿਲਾ ਸਮੇਤ ਚਾਰ ਲੋਕ ਗੰਭੀਰ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਕਰੀਬ 9 ਵਜੇ ਪੁਲ ਤੋਂ ਲੰਘਣ ਸਮੇਂ ਇਹਨਾਂ ਦੋਹਾਂ ਹੀ ਧਿਰਾਂ ਵਿਚਕਾਰ ਪਹਿਲਾਂ ਬਹਿਸਬਾਜ਼ੀ ਹੋਈ ਤੇ ਦੇਖਦੇ ਹੀ ਦੇਖਦੇ ਇਹ ਬਹਿਸਬਾਜ਼ੀ ਖੂਨੀ ਰੂਪ ਧਾਰਨ ਕਰ ਗਈ। ਫਿਲਹਾਲ ਦੋਵੇਂ ਹੀ ਧਿਰਾਂ ਦੇ ਗੰਭੀਰ ਜ਼ਖਮੀ ਲੋਕ ਹਸਪਤਾਲ ਵਿੱਚ ਜੇਰੇ ਇਲਾਜ ਨੇ ਤੇ ਇੱਕ ਦੂਜੇ ਤੇ ਇਲਜ਼ਾਮ ਲਗਾ ਰਹੇ ਨੇ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਕੀ ਹੋਇਆ ਕੀ ਭਾਜੀ ਝਗੜਾ?
ਭਾਈ ਮੈਂ ਤਾਂ ਰਾਹ ਤੋਂ ਲੰਘ ਰਿਹਾ ਸੀਗਾ, ਮੇਰੇ ਮੋਹਰੇ ਮੋਹਰੇ ਲੱਗੇ ਆ, ਮੇਰੇ ਆਉਂਦਿਆਂ ਮੈਂ ਕੁਝ ਨਹੀਂ, ਮੈਂ ਆਣ ਕੇ ਖੜਾ ਹੋਇਆ, ਮੇਰੇ ਆਉਂਦਿਆਂ ਦਾਤਰ ਮਾਰਤਾ ਜੀ ਇਹਨਾਂ ਨੇ।
ਕਿਹਨਾਂ ਨੇ?
ਹੋਰ ਤਿੰਨ ਜਣੇ ਸੀਗੇ ਜੀ ਇਹ।
ਅੱਛਾ,
ਨਾਂ ਨਹੀਂ ਪਤਾ, ਮੈਂ ਜਾਣਦਾ ਹੀ ਨਹੀਂ ਇਹਨਾਂ ਨੂੰ।
ਮੇਰਾ ਨਾਮ ਪੱਲਵੀ ਹੈ ਜੀ।
ਅੱਛਾ, ਕੀ ਝਗੜਾ ਕੀ ਹੋਇਆ?
ਝਗੜਾ ਕੁਛ ਨਹੀਂ ਇਦਾਂ ਦਾ ਹੋਇਆ। ਮੈਂ ਤੇ ਮੇਰਾ ਘਰ ਵਾਲਾ ਜਾਂਦੇ ਪਏ ਸੀ।
ਕੀ ਨਾਂ ਤੁਹਾਡੇ ਘਰ ਵਾਲੇ ਦਾ?
ਮੇਰੇ ਘਰ ਵਾਲੇ ਦਾ ਨਾਮ ਹਰਪ੍ਰੀਤ ਹੈ ਜੀ।
ਅੱਛਾ ਜੀ।
ਹਾਂਜੀ, ਇਹ ਮਤਲਬ ਕਿ ਮੈਨੂੰ ਲੈ ਕੇ ਜਾਂਦੇ ਪਏ ਸੀ ਵੀ ਰਕਸ਼ੇ ਤੇ, ਆਪਾਂ ਦੁਕਾਨ ਦਾ ਸਮਾਨ ਲੈਣ ਜਾਂਦੇ ਪਏ ਸੀ। ਸਮਾਨ ਲੈ ਕੇ ਆਉਣ ਡੇ ਸੀ, ਇਹਨਾਂ ਨੇ ਕਾਂਜਲੀ ਹਲੇ ਚੜ੍ਹਨ ਹੀ ਲੱਗੀਆਂ, ਇਹਨਾਂ ਨੇ ਮੇਰੇ ਘਰ ਮੈਨੂੰ ਮਤਲਬ ਕਿ ਨਾ ਖਿੱਚਣ ਦੀ ਕੋਸ਼ਿਸ਼ ਕੀਤੀ, ਆਪਣੀ ਸਕੂਟਰੀ ਤੇ ਬਿਠਾਉਣ ਦੀ ਕੋਸ਼ਿਸ਼ ਕੀਤੀ।
ਕੌਣ ਕੌਣ ਸੀ ਉਹ?
ਇਹ ਮੈਨੂੰ ਇਹਨਾਂ ਦੇ ਨਾਮ ਨਹੀਂ ਪਤਾ। ਇੱਕ ਜਿਹਦੇ ਦਾਤ ਵੱਜਾ ਉਹਦੇ ਤੇ ਇੱਕ ਜਿਹੜਾ ਦੂਜਾ ਵਾ ਮੁੰਡੇ ਆ, ਜਿਹੜੇ ਤਿੰਨ ਚਾਰ ਹੋਰ ਵੀ ਰਲ ਗਏ। ਜਦੋਂ ਮੇਰੇ ਬੰਦੇ ਨੇ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੇਰੇ ਬੰਦੇ ਦੇ ਆ ਦੇਖੋ ਦਾਤ ਦੂਤ ਮਾਰੇ ਹੋਏ ਆ, ਤੇ ਉਲਟਾ ਮੇਰੇ ਬੰਦੇ ਦੇ ਦਾ ਮੇਰੇ ਬੰਦੇ ਨੇ ਜਦੋਂ ਮਾਰੇ, ਉਲਟਾ ਮੇਰੇ ਬੰਦੇ ਦੇ ਪਰਚਾ ਕਰਵਾਉਂਦੇ ਪਏ ਕਿ ਇਹ ਸਾਡੇ ਤੇ ਚੋਰੀ ਦਾ ਨਾਮ ਲਾਉਂਦੇ ਪਏ। ਜੇ ਆਪਾਂ ਲੁੱਟ ਖੋਹੀ ਕਰਨੀ ਹੁੰਦੀ ਤੇ ਆਪਾਂ ਦੁਕਾਨ ਦਾ ਕੰਮ ਕਿਉਂ ਕਰਦੇ ਪਏ? ਪਹਿਲੇ ਤੁਸੀਂ ਦੇਖੋ, ਦੁਕਾਨ ਮੇਰੀ ਜੇਲ੍ਹ ਦੇ ਮੂਹਰੇ ਆ। ਜੇ ਮੇਰੇ ਬੰਦੇ ਨੂੰ ਕੁਝ ਹੋ ਗਿਆ ਤੇ ਮੈਂ ਕਿੱਥੇ ਜਾਣਾ ਹੈ?
ਮੈਂ ਮੌਕੇ ਤੇ ਗਿਆ ਜੀ, ਬਿਲਕੁਲ ਇਹਨਾਂ ਦਾ ਆਪਸ ਵਿੱਚ ਹੋ ਚੁੱਕਾ ਸੀ ਕੰਮ। ਉਹ ਬੰਦਾ ਜਿਹੜਾ ਗਿਆਨੀ ਆ, ਉਹ ਮੌਕੇ ਤੇ ਭੱਜ ਗਿਆ ਸੀ। ਇਹ ਬ੍ਰਦਰ ਜਿਹੜਾ ਕਬੱਡੀ ਖਿਡਾਰੀ ਆ, ਇਹ ਹੈਗਾ ਸੀ ਉੱਥੇ। ਇਹਨਾਂ ਨੂੰ ਮੈਂ ਇੱਕੋ ਗੱਲ ਕਹੀ, ਤੁਸੀਂ ਜਾ ਕੇ ਦਾਖਲ ਹੋ ਜਾਓ। ਫਿਰ ਉਹ ਜਦੋਂ ਉਹਦੇ ਕੋਲ ਬੰਦੇ ਨਾਲ ਨੂਲ ਦੇ ਆਏ ਆ, ਉਹਨਾਂ ਨੇ ਆ ਕੇ ਉਹਨੂੰ ਵੀ ਲਿਆਂਦਾ ਵਾ। ਕਾਫੀ ਹਜੂਮ ਇਕੱਠਾ ਹੋਇਆ ਸੀ। ਫਿਰ ਵਿੱਚੋਂ ਉਹਨੂੰ ਕੱਢਿਆ, ਉਹਨੂੰ ਕਿਹਾ ਵੀ ਤੂੰ ਵੀ ਦਾਖਲ ਹੋ ਜਾ। ਕਾਰਵਾਈ ਦੀਆਂ ਗੱਲਾਂ ਤਾਂ ਅਗਲੀਆਂ, ਪਹਿਲਾਂ ਦਾਖਲ ਤਾਂ ਹੋਣਾ ਚਾਹੀਦਾ ਇਹਨਾਂ ਨੂੰ। ਪਰ ਜੋ ਮੌਕੇ ਦੇ ਹਾਲਾਤ ਸੀਗੇ, ਬਹੁਤ ਮਾੜੇ ਸੀ।
ਠੀਕ ਹੈ ਜੀ। ਹੁਣ ਕੀ ਇੰਸਪੈਕਟਰ ਸਾਹਿਬ ਕੀ ਕਾਰਵਾਈ ਕਰ ਰਹੇ ਹੋ ਅੱਗੇ?
ਕਾਰਵਾਈ ਐਮਐਲਆਰ ਇਹਨਾਂ ਦੀਆਂ ਕੱਟੀਆਂ ਜਾਣੀਆਂ।
ਠੀਕ ਹੈ ਜੀ।
ਜੋ ਜੈਨੂਅਨ ਕਾਰਵਾਈ ਹੋਊਗੀ, ਜੋ ਮੌਕੇ ਤੇ ਹੋਇਆ ਤਸਦੀਕ ਕੀਤਾ ਵਾ, ਤਸਦੀਕ ਸਵੇਰੇ ਵੀ ਕਰਾਂਗੇ।
ਠੀਕ ਹੈ।
ਕਿਸੇ ਦੇ ਨਾਲ ਕੋਈ ਧੱਕਾ ਨਹੀਂ ਹੋਊਗਾ। ਜੋ ਹੋਇਆ ਮੌਕੇ ਦੇ ਮੁਤਾਬਕ ਉੱਥੇ ਮੈਂ ਦੇਖਿਆ, ਉਹਦੇ ਮੁਤਾਬਕ ਹੀ ਕਾਰਵਾਈ ਹੋਊਗੀ।
ਆਪਣੇ ਕੋਲ ਕਾਂਜਲੀ ਪਿੰਡ ਤੋਂ ਲੜਾਈ ਝਗੜੇ ਦਾ ਕੇਸ ਆਇਆ ਵਾ। ਦੋ ਪਰਿਵਾਰ ਬੰਦੇ ਆਪਸ 'ਚ ਲੜ ਪਏ ਆ, ਚਾਰ ਬੰਦੇ ਹੈਗੇ, ਤਿੰਨ ਤੋਂ ਚਾਰ। ਸੱਟਾਂ ਹੈਗੀਆਂ ਉਹਨਾਂ ਦੇ, ਪਰਚਾ ਕੱਟਤਾ ਵਾ, ਮੁਲਾਜ਼ਮਾਂ ਨੂੰ ਇਨਫੋਰਮੇਸ਼ਨ ਭੇਜਤੀ ਹੈ, ਮੁਲਾਜ਼ਮ ਆ ਗਏ ਸੀਗੇ ਤੇ ਆਪਾਂ ਆਪਣੇ ਵੱਲੋਂ ਬਣਦੀ ਕਾਰਵਾਈ ਜਿਹੜੀ ਉਹ ਕਰਤੀ ਹੈ, ਪੇਸ਼ੈਂਟ ਐਡਮਿਟ ਕਰਕੇ ਇਲਾਜ ਕਰਕੇ ਵਾਰਡ।
ਠੀਕ।